うん。嗯 चं हाँ, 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 तरह मिस्त्री तरपाल अपना नहीं चाहिए ਹਾਂ ਅਰੇ ਨਾ ਇਹ ਤੇ ਕਰਕੇ ਬਹੁਤ ਠੋਕਣੀ ਲੱਗਦੀ ਹੈ ਮਤਲਬ ਤੇਤੀ ਬਿਠਾਣੀ ਆ ਪਛਾਣੀ ਬਿਠਾਈਏ ਪਹਿਲਾਂ ਆ ਬਾਹਰ ਇਹ ਥੋੜੀ ਆਪਣੀ ਆ ਥੋੜੀ ਬਾਹਰਲੇ ਮੁਰਖਣੀ ਆ ਆ ਵੇਖੋ ਸਪੈਸ਼ਲ ਕੱਚਰੋਂ ਹਾਸਤੇ ਹਾਂ ਇਹ ਦबई ਜਵਾਈ ਆ ਕੇ ਬਾਹਰ ਦੋਈ ਜੋ ਤੇ ਬੈਠ ਜਾਓ ਬੈਠ ਜਾਓ ਇਹ ਦੋਈ ਵਾਰੀ ਆ ਹਾਂ ਹੋਈ ਅੱਗੇ ਮੈਂ ਹੌਣ ਬਣਾਉਣਾ ਹੁਣ ਲਾ ਇੱਥੇ Bên này ai cho order vừa nè

ਅਪਰੂਵ ਕਰਦੀ ਵੀ ਹਾਂ ਸਾਡਾ ਸਮਾਂ ਪਤਾ ਹੈ ਚੱਲ ਹੂੰ ਚੱਲ ਹਾਂ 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 ਹੈ ਹਾਂ ਸਾਡਾ ਠੀਕ ਆ ਕਾ ਪਿਛੇ ਹਾਂ ਬਣਾਈ ਦੀ ਹਾਂ ਹਾਂ 没事。嗯。